ਉਹ ਮਾਪੇ ਕਾਤਲ ਤੇ ਗੁਨਾਹਗਾਰ ਨੇ ਆਪਣੇ ਬੱਚਿਆਂ ਦੇ, ਜਿਹੜੇ ਆਹ ਗਲਤੀ ਕਰਦੇ ਨੇ। ਬੇਸ਼ੱਕ ਕੁਦਰਤ ਨੇ ਮਾਂ-ਬਾਪ ਦਾ ਰੁਤਬਾ ਬਹੁਤ ਵੱਡਾ ਰੱਖਿਆ ਤੇ ਮਾਂ-ਬਾਪ ਦਾ ਰੁਤਬਾ ਹੋਣਾ ਵੀ ਵੱਡਾ ਚਾਹੀਦਾ। ਜਿੱਥੇ ਸਾਡੇ ਸਮਾਜ 'ਚ ਬਹੁਤ ਸਾਰੇ ਚੰਗੇ ਮਾਪੇ ਜਿਹੜੇ ਨੇ, ਆਪਣਾ ਬਹੁਤ ਵਧੀਆ ਰੋਲ ਅਦਾ ਕਰਦੇ ਨੇ, ਆਪਣੇ ਬੱਚਿਆਂ ਨੂੰ ਪੜ੍ਹਾਉਣ ਦਾ, ਲਿਖਾਉਣ ਦਾ, ਸੈਟਲ ਕਰਨ ਦਾ, ਹਰ ਉਹਨਾਂ ਦੀ ਇੱਛਾ ਪੂਰੀ ਕਰਦੇ ਨੇ। ਉਹ ਮਾਪੇ ਤਾਂ ਰੱਬ ਵਰਗੇ ਹੁੰਦੇ ਨੇ। ਲੇਕਿਨ ਕੁਝ ਕੁ ਮਾਪੇ ਕੀ ਕਰਦੇ ਨੇ ਕਿ ਆਪਣੇ ਬੱਚਿਆਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਦਿੰਦੇ। ਜਿਵੇਂ ਉਹਨਾਂ ਦੀ ਪੜ੍ਹਾਈ ਲਿਖਾਈ ਸਮੇਂ ਖਰਚਾ ਹੋਣਾ ਜਾਂ ਉਹਨਾਂ ਨੂੰ ਸੈਟਲ ਕਰਨ ਤੇ ਖਰਚਾ ਹੋਣਾ, ਉਹਨਾਂ ਕੋਲ ਪੈਸੇ ਵੀ ਹੁੰਦੇ ਨੇ। ਜੇਕਰ ਪੈਸੇ ਨਾ ਹੋਣ ਤਾਂ ਫਿਰ ਬੱਚੇ ਵੀ ਡਿਮਾਂਡ ਨਹੀਂ ਕਰਦੇ ਆਪਣੇ ਮਾਪਿਆਂ ਤੋਂ, ਤੇ ਜੇ ਉਹਨਾਂ ਕੋਲ ਹੋਣ ਤਾਂ ਉਹ ਲੁਕਾ ਲੁਕਾ ਕੇ ਰੱਖਣ ਬੱਚਿਆਂ ਨੂੰ ਤੇ ਦੇਣ ਹੀ ਨਾ, ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਕੁਝ ਨਾ ਹੀ ਕਰਨ, ਇਹ ਸੋਚ ਕੇ ਰੱਖਣ ਕਿ ਚਲੋ ਕੋਈ ਗੱਲ ਨਹੀਂ, ਬਾਅਦ ਚੋਂ ਕਿਤੇ ਕੰਮ ਆਵਣਗੇ, ਬਾਅਦ ਚੋਂ ਦੇਵਾਂਗੇ, ਬਾਅਦ ਚੋਂ ਦੇਵਾਂਗੇ। ਇੰਜ ਕਰਦਿਆਂ ਕਰਦਿਆਂ ਕਈ ਵਾਰਾਂ ਜ਼ਿੰਦਗੀਆਂ ਗੁਜ਼ਰ ਜਾਂਦੀਆਂ ਨੇ। ਮੇਰੇ ਇੱਕ ਬਟਾਲੇ ਤੋਂ ਵਾਲੀ ਸਾਈਡ ਤੋਂ ਇੱਕ ਬਹੁਤ ਹੀ ਸਤਿਕਾਰਯੋਗ ਮੇਰੇ ਭੈਣ ਜੀ ਨੇ, ਉਹਨਾਂ ਦੇ ਪਰਿਵਾਰ ਤੇ ਦੂਰੋਂ ਨੇੜਿਓਂ ਉਹ ਜਿਨ੍ਹਾਂ ਦੇ ਅਗਾੜੀ ਵਾਕਫ ਸਨ, ਉਹਨਾਂ 'ਚ ਇੱਕ ਅਜਿਹੀ ਘਟਨਾ ਵਾਪਰੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਤੇ ਇਹੋ ਜਿਹੀਆਂ ਘਟਨਾਵਾਂ ਹੋਰ ਵੀ ਬਹੁਤ ਸਾਰੀਆਂ ਤੁਸੀਂ ਸੁਣੀਆਂ ਹੋਣਗੀਆਂ। ਤੁਸੀਂ ਜਾਣਦੇ ਹੋ ਕਿ ਕਈ ਵਾਰਾਂ ਬੱਚੇ ਜਿਹੜੇ ਨੇ ਆਪਣੇ ਮਾਪਿਆਂ ਤੋਂ ਕਹਿਣਗੇ ਕਿ ਸਾਨੂੰ ਆਹ ਪੈਸੇ ਦੇ ਦਿਓ, ਤੁਹਾਡੇ ਕੋਲ ਹੈਗੇ, ਮੈਂ ਆਪਣਾ ਕਾਰੋਬਾਰ ਚਲਾ ਲਾਂ, ਮੈਂ ਆਪਣਾ ਕੰਮ ਨੂੰ ਸੈੱਟ ਕਰ ਲਾਂ, ਲੇਕਿਨ ਮਾਪੇ ਦਿੰਦੇ ਨਹੀਂ। ਤਾਂ ਫਿਰ ਉਹ ਕਈ ਵਾਰਾਂ ਧੀਆਂ ਪੁੱਤ ਕੀ ਕਰਦੇ ਨੇ ਕਿ ਮੰਗ ਮੰਗ ਕੇ ਥੱਕ ਜਾਂਦੇ ਨੇ, ਨਾ ਇੱਧਰ ਕੰਮ ਸੈੱਟ ਹੁੰਦਾ, ਨਾ ਕਿਸੇ ਹੋਰ ਜਗ੍ਹਾ ਤੇ ਕੰਮ ਸੈੱਟ ਹੁੰਦਾ। ਅਖੀਰ ਉਹ ਕਈ ਵਾਰਾਂ ਆਤਮ ਹੱਤਿਆ ਕਰ ਜਾਂਦੇ ਨੇ। ਤੇ ਜਦੋਂ ਕਿਸੇ ਦਾ ਧੀ ਪੁੱਤ ਆਤਮ ਹੱਤਿਆ ਕਰਦਾ ਨਾ ਜਾਂ ਕਰਨ ਬਾਰੇ ਸੋਚ ਰਿਹਾ ਹੁੰਦਾ, ਇਹ ਬੜਾ ਵੱਡਾ ਗੁਨਾਹ ਹੁੰਦਾ। ਕਿਉਂਕਿ ਪਹਿਲੀ ਗਲਤੀ ਤਾਂ ਬੱਚਿਆਂ ਦੀ ਵੀ, ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਜੇ ਮਾਪੇ ਨਹੀਂ ਦਿੰਦੇ ਪੈਸੇ ਤਾਂ। ਤੇ ਜੇ ਮਾਪੇ ਪੈਸੇ ਨਹੀਂ ਦਿੰਦੇ ਤਾਂ ਏਡੀ ਵੱਡੀ ਵੀ ਕੋਈ ਗੱਲ ਨਹੀਂ ਹੈ ਕਿ ਅਸੀਂ ਆਤਮ ਹੱਤਿਆ ਹੀ ਕਰ ਲਈਏ। ਪਰ ਜੇ ਮਾਪਿਆਂ ਕੋਲ ਹੈਗੇ ਨੇ ਤੇ ਉਹਨਾਂ ਕਿੱਥੇ ਖੜਨੇ ਨੇ, ਉਹਨਾਂ ਕਿਹਨੂੰ ਦੇਣੇ ਨੇ? ਤੇ ਮਾਪਿਆਂ ਨੂੰ ਵੀ ਚਾਹੀਦਾ ਕਿ ਉਹ ਆਪਣੇ ਧੀਆਂ ਪੁੱਤਰਾਂ ਦੀ ਖੁਸ਼ੀ ਦੇ ਲਈ ਜਿੰਨਾ ਉਹ ਦੇ ਸਕਦੇ ਉਹ ਦੇ ਦੇਣਾ ਚਾਹੀਦਾ ਆ, ਕਿਉਂਕਿ ਬਹੁਤ ਸਾਰੇ ਚੰਗੇ ਮਾਪੇ ਇੰਜ ਕਰਦੇ ਨੇ। ਤੇ ਘਟਨਾ ਵੀ ਇੰਜ ਦੀ ਹੀ ਵਾਪਰੀ ਕਿ ਉਹ ਬੱਚਾ ਨੂੰ ਲੋੜ ਸੀ ਪੈਸਿਆਂ ਦੀ ਤੇ ਉਹਨੇ ਕਿਹਾ ਕਿ ਮਾਂ ਜਾਂ ਆਪਣੇ ਪਿਤਾ ਨੂੰ ਕਿਹਾ ਕਿ ਤੁਹਾਡੇ ਕੋਲ ਹੈਗੇ ਦੇ ਦਿਓ, ਤੇ ਮੈਂ ਕਿਹੜਾ ਕੋਈ ਗਲਤ ਕੰਮ ਕਰਦਾ, ਕੋਈ ਮੈਂ ਨਸ਼ਾ ਕਰਦਾ ਜਾਂ ਮੈਂ ਕੋਈ ਗਲਤ ਸੁਸਾਇਟੀ ਵਿੱਚ ਹੈਗਾ, ਮੈਂ ਤਾਂ ਇੱਕ ਬਿਜ਼ਨਸ ਲਈ ਜਾਂ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਕਰਨਾ। ਤੇ ਮਾਂ ਨੇ ਪੈਸੇ ਨਾ ਦਿੱਤੇ। ਮਾਂ ਕੋਲ ਪੈਸੇ ਵੀ ਹੈਗੇ ਸੀ, ਲੇਕਿਨ ਜਦੋਂ ਫਿਰ ਉਹ ਬੱਚਾ ਆਤਮ ਹੱਤਿਆ ਕਰ ਗਿਆ, ਮਰ ਗਿਆ, ਜਵਾਨ ਚੜ੍ਹਦੀ ਉਮਰ ਦੇ ਵਿੱਚ ਜਦੋਂ ਬੱਚੇ ਨੇ ਆਤਮ ਹੱਤਿਆ ਕਰ ਲਈ, ਤੇ ਮਾਂ ਉਹ ਪੈਸੇ ਚੁੱਕ ਕੇ ਉੱਤੇ ਸੁੱਟਣ ਨੂੰ ਫਿਰੇ ਕਿ ਲੈ ਤੂੰ ਪੁੱਤ ਸਾਰੇ ਪੈਸੇ ਲੈ ਲਾ, ਆਵਾਜ਼ ਦੇ, ਇੱਕ ਵਾਰੀ ਬੋਲ ਪਾ। ਫਿਰ ਉਹਨੇ ਕਿੱਥੋਂ ਬੋਲਣਾ ਸੀ? ਆਵਾਜ਼ ਤਾਂ ਉਹ ਵਿਚਾਰਾ ਤਰਲੇ ਕੱਢਦਾ ਰਹਿ ਗਿਆ ਕਿ ਮਾਂ ਤੂੰ ਇੰਜ ਨਾ ਕਰ, ਮੈਨੂੰ ਲੋੜ ਆ, ਮੈਨੂੰ ਪੈਸੇ ਦੇ ਦੇ। ਕੀ ਅਸੀਂ ਇੰਨੇ ਨੀਵੇਂ ਹੋ ਗਏ ਹਾਂ, ਕੀ ਸਾਨੂੰ ਇੰਨਾ ਲਾਲਚ ਹੋ ਗਿਆ ਪੈਸਿਆਂ ਦਾ ਕਿ ਅਸੀਂ ਪੈਸੇ ਨੂੰ ਹੀ ਸਭ ਕੁਝ ਰੱਖ ਲਿਆ?
ਐਵੇਂ ਹੀ ਬਹੁਤ ਸਾਰੇ ਪਰਿਵਾਰਾਂ 'ਚ ਹੁੰਦਾ ਕਿ ਕਈ ਵਾਰਾਂ ਮਾਪੇ ਇੱਕ ਬੱਚੇ ਨੂੰ ਵੱਧ ਧਨ ਦੌਲਤ ਦੇ ਦਿੰਦੇ ਨੇ, ਚੰਗੀ ਜ਼ਮੀਨ ਦੇ ਦਿੰਦੇ, ਕਾਰੋਬਾਰ ਦੇ, ਇੱਕ ਨਾਲ ਵਿਤਕਰਾ ਕਰਦੇ ਨੇ, ਉਹਦੀ ਬਾਂਹ ਨਹੀਂ ਫੜਦੇ, ਉਹਨੂੰ ਆਰਥਿਕ ਤੌਰ ਤੇ ਨੀਵਾਂ ਹੋ ਜਾਂਦਾ। ਕਈ ਵਾਰਾਂ ਐਵੇਂ ਵੀ ਧੀ ਪੁੱਤ ਕੋਈ ਆਤਮ ਹੱਤਿਆ ਕਰ ਜਾਂਦਾ ਤੇ ਇਹਦੇ ਕਾਤਲ ਤੇ ਗੁਨਾਹਗਾਰ ਜਿਹੜੇ ਨੇ ਉਹ ਮਾਪੇ ਹੁੰਦੇ ਨੇ, ਹਾਲਾਤ ਜਿਹੜੇ ਬਣਾਏ ਹੁੰਦੇ ਨੇ, ਕਿਉਂਕਿ ਕਈ ਵਾਰਾਂ ਕਈ ਮਾਪੇ ਹਾਲਾਤ ਇਦਾਂ ਦੇ ਬਣਾ ਦਿੰਦੇ ਨੇ ਆਪਣੇ ਬੱਚਿਆਂ ਦੇ ਆਲੇ ਦੁਆਲੇ। ਮਨੁੱਖ ਜਿੰਨਾ ਮਰਜ਼ੀ ਸਟਰਗਲ ਕਰੇ, ਜਿੰਨੀ ਮਰਜ਼ੀ ਕੋਸ਼ਿਸ਼ ਕਰੇ, ਉਹ ਗਰੀਬੀ ਚੋਂ, ਉਹ ਦੁੱਖਾਂ ਚੋਂ ਬਾਹਰ ਨਹੀਂ ਨਿਕਲ ਆਉਂਦਾ। ਤੇ ਮੇਰਾ ਇੱਥੇ ਕਿਸੇ ਭੈਣ ਭਰਾ ਨੂੰ ਇਹ ਕਹਿਣ ਦਾ ਭਾਵ ਨਹੀਂ ਹੈ ਕਿ ਜੇ ਸਾਡੇ 'ਚ ਦੁੱਖ ਨੇ, ਗਰੀਬੀ ਨੇ, ਮਾੜੇ ਦਿਨ ਨੇ ਤੇ ਆਪਾਂ ਆਤਮ ਹੱਤਿਆ ਕਰ ਲਈਏ। ਆਪਾਂ ਨੂੰ ਸੰਘਰਸ਼ ਕਰਦੇ ਹੀ ਰਹਿਣਾ ਚਾਹੀਦਾ ਅਖੀਰ ਤੱਕ। ਪਰ ਕੁਝ ਕੁ ਲੋਕ ਇਵੇਂ ਦੇ ਹੁੰਦੇ, ਟੁੱਟ ਜਾਂਦੇ ਨੇ ਉਹ। ਉਹਨਾਂ ਦਾ ਟੁੱਟਣਾ ਜਾਇਜ਼ ਹੁੰਦਾ। ਜਦੋਂ ਟੁੱਟ ਜਾਂਦੇ ਨੇ ਤਾਂ ਫਿਰ ਉਹ ਕੁਝ ਅਜਿਹਾ ਸਟੈਪ ਉਠਾ ਲੈਂਦੇ ਨੇ ਤੇ ਉਹ ਲੋਕਾਂ ਦੀ ਨਜ਼ਰ 'ਚ ਹੁੰਦਾ ਕਿ ਉਹ ਗਰੀਬੀ ਕਰਕੇ ਕਰ ਗਿਆ, ਉਹ ਤੰਗੀ ਕਰਕੇ ਕਰ ਗਿਆ, ਪਰ ਉਹਦੀ ਤੰਗੀ ਤੇ ਗਰੀਬੀ ਦਾ ਕਾਰਨ ਉਹਦੇ ਆਪਣੇ ਹੁੰਦੇ ਨੇ, ਉਹਦੇ ਮਾਪੇ ਹੁੰਦੇ ਨੇ ਜਾਂ ਉਹ ਉਹਦੇ ਭੈਣ ਭਰਾ ਹੁੰਦੇ ਨੇ, ਜਿਨ੍ਹਾਂ ਨੇ ਉਹਦੇ ਆਲੇ ਦੁਆਲੇ ਦਾ ਮਾਹੌਲ ਐਵੇਂ ਦਾ ਬਣਾ ਦਿੱਤਾ ਹੁੰਦਾ ਆ, ਜਿਹਦੇ ਨਾਲ ਉਹ ਆਤਮ ਹੱਤਿਆ ਕਰਨ ਲਈ ਮਜਬੂਰ ਹੋ ਗਿਆ। ਮੈਂ ਸਮਝਦਾ ਜੇ ਰੱਬ ਸੋਹਣੇ ਨੇ ਸਾਨੂੰ ਧੀਆਂ ਪੁੱਤਰ ਦਿੱਤੇ ਨੇ, ਮਾਂ ਬਾਪ ਦਿੱਤੇ ਨੇ, ਤੇ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਪ੍ਰਤੀ ਬਣਦੀਆਂ ਜ਼ਿੰਮੇਵਾਰੀਆਂ ਨੂੰ ਬਾਖੂਬੀ ਨਿਭਾਉਣਾ ਚਾਹੀਦਾ। ਆਪਣੇ ਨਾ ਤਾਂ ਮਾਪੇ ਹੀ ਗਲਤ ਹੁੰਦੇ ਆ ਤੇ ਨਾ ਹੀ ਧੀਆਂ ਪੁੱਤ ਹੀ ਗਲਤ ਹੁੰਦੇ ਨੇ, ਤੇ ਆਪਣੇ ਇਹਨਾਂ ਦੇ ਆਲੇ ਦੁਆਲੇ ਹਾਲਾਤਾਂ ਨੂੰ ਗਲਤ ਨਹੀਂ ਕਰਨਾ ਚਾਹੀਦਾ। ਹਾਲਾਤ ਹਮੇਸ਼ਾ ਗਲਤ ਸਟੈਪ ਉਠਾ ਦਿੰਦੇ ਨੇ। ਹਰੇਕ ਇਨਸਾਨ ਨੂੰ ਪਤਾ ਹੁੰਦਾ ਕਿ ਇਹ ਚੀਜ਼ਾਂ ਥੋੜ੍ਹੇ ਸਮੇਂ ਦੀ ਜ਼ਿੰਦਗੀ ਸਾਡੀ, ਅਸੀਂ ਕੁਝ ਸਮੇਂ ਬਾਅਦ ਇਸ ਧਰਤੀ ਤੋਂ ਚਲੇ ਜਾਣਾ। ਜੇ ਅਸੀਂ ਆਪਣੇ ਬੱਚਿਆਂ ਨੂੰ ਸੈਟਲ ਕਰਨ ਲਈ ਉਹਨਾਂ ਦੇ ਬਣਦਾ ਹੱਕ ਦੇ ਵੀ ਦੇਵਾਂਗੇ ਤੇ ਕੋਈ ਗਲਤ ਗੱਲ ਨਹੀਂ ਹੈਗੀ, ਕਿਉਂਕਿ ਉਹਨਾਂ ਨੇ ਫਿਰ ਨਵੇਂ ਸਿਰ ਤੋਂ ਜ਼ਿੰਦਗੀ ਸ਼ੁਰੂ ਕਰਨੀ ਹੁੰਦੀ, ਉਹਨਾਂ ਨੂੰ ਪੈਸੇ ਦੀ ਲੋੜ ਹੁੰਦੀ ਆ। ਤੇ ਆਪਾਂ ਸਾਰਿਆਂ ਨੇ ਜ਼ਿੰਦਗੀ 'ਚ ਕਾਫੀ ਚੀਜ਼ਾਂ ਵੇਖ ਲਈਆਂ ਹੁੰਦੀਆਂ ਨੇ, ਪੈਸੇ ਦੇ ਰੰਗ ਵੀ ਵੇਖ ਲਏ ਹੁੰਦੇ ਨੇ, ਉੱਚੇ ਨੀਵੇਂ ਥਾਂ ਵੀ ਵੇਖ ਲਏ ਹੁੰਦੇ ਨੇ, ਖਾ ਪੀ ਵੀ ਲਿਆ ਹੁੰਦਾ। ਬੱਚਿਆਂ ਨੂੰ ਚਾਅ ਹੁੰਦਾ ਆ। ਸਾਨੂੰ ਆਪਣੇ ਬੱਚਿਆਂ ਦੀਆਂ ਉਹ ਲੋੜਾਂ ਜਿਹੜੀਆਂ ਜਾਇਜ਼ ਨੇ, ਉਹਨਾਂ ਦੀ ਪੂਰਤੀ ਕਰਨੀ ਚਾਹੀਦੀ ਹੈ, ਉਹਨਾਂ ਦਾ ਹੱਕ ਬਣਦਾ ਦੇਣਾ ਚਾਹੀਦਾ। ਸਾਨੂੰ ਉਹਨਾਂ ਦੇ ਵਿਆਹਾਂ ਤੇ ਖਰਚੇ ਘੱਟ ਕਰਕੇ ਉਹਨਾਂ ਨੂੰ ਕਾਰੋਬਾਰ 'ਚ ਸੈਟਲ ਹੋਣ ਦੇ ਲਈ ਜਾਂ ਉਹਨਾਂ ਨੂੰ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਉਹ ਪੈਸਾ ਦੇ ਦੇਣਾ ਚਾਹੀਦਾ। ਆਪਣੀ ਫੁਕਰਬਾਜ਼ੀ, ਆਪਣੇ ਵਿਖਾਵੇ ਤੇ ਪੈਸਾ ਨਹੀਂ ਉਡਾਉਣਾ ਚਾਹੀਦਾ। ਵਿਆਹਾਂ ਦੇ ਵਿੱਚ ਜਿਵੇਂ ਅਸੀਂ ਕਰਦੇ ਹਾਂ, ਉਹ ਪੈਸੇ ਨਾਲ ਬੱਚਿਆਂ ਦੀ ਜ਼ਿੰਦਗੀ ਬਿਹਤਰ ਬਣ ਸਕਦੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ।